ਮੱਛਰ ਮੱਖੀ ਦੀ ਰੋਕਥਾਮ ਕਿਵੇਂ ਕਰੀਏ? ਦੇਖੋ ਕਿਸਾਨ ਦੋਸਤੋ, ਅੱਜ ਤੁਹਾਨੂੰ ਦੱਸਾਂਗੇ ਜਿਹੜਾ ਅੱਜ ਆਪਾਂ ਤੇਲ ਤਿਆਰ ਕਰਨਾ ਹੈ, ਤੁਹਾਡੇ ਪਸ਼ੂਆਂ ਤੇ ਕੀ ਮੱਖੀ ਨੇੜੇ ਵੀ ਨਹੀਂ ਆਊਗੀ। ਕੀ ਕੀ ਚੀਜ਼ਾਂ ਲੈਣੀਆਂ? ਨੰਬਰ ਇੱਕ ਤੇ ਆਪਾਂ ਲੈ ਲੈਣਾ ਸਰ੍ਹੋਂ ਦਾ ਤੇਲ। ਸਰ੍ਹੋਂ ਦਾ ਤੇਲ ਤੁਸੀਂ ਕਾਸੇ ਦੇ ਨਾਲ ਵੀ ਮਿਣ ਲੈਣਾ, ਜਿਵੇਂ ਕਿ ਆਪਾਂ ਵੇਖ ਸਕਦੇ ਅਧਗੇ ਦੇ ਨਾਲ ਮਿਣਿਆ ਗਿਆ। ਇਹ ਇੱਕੋ ਜਿਹੀ ਮਾਤਰਾ 'ਚ ਆਪਾਂ ਲੈਣੀਆਂ ਸਾਰੀਆਂ ਚੀਜ਼ਾਂ। ਸਰ੍ਹੋਂ ਦਾ ਤੇਲ ਕਾਸੇ ਦੇ ਨਾਲ ਤੁਸੀਂ ਮਿਲ ਲਿਓ ਚੰਗੀ ਤਰ੍ਹਾਂ, ਜਿਵੇਂ ਸੌ ਗ੍ਰਾਮ ਸਰ੍ਹੋਂ ਦਾ ਤੇਲ ਮਿਣ ਲਿਓ ਅਤੇ ਆਪਾਂ ਇਸ ਅਧਗੇ ਦੇ ਨਾਲ ਸਰ੍ਹੋਂ ਦਾ ਤੇਲ ਮਿਣ ਕੇ ਅਤੇ ਦੂਜੇ ਅਧਗੇ ਦੇ ਵਿੱਚ ਪਾ ਲਿਆ, ਇਹਦੇ ਨਾਲ ਮਿਣ ਲਾਂਗੇ। ਦੋ ਟੱਕ ਆਪਾਂ ਅਧਗੇ ਦੇ ਸਰ੍ਹੋਂ ਦੇ ਤੇਲ ਦੇ ਕਰ ਲਏ ਅਤੇ ਦੋ ਹੀ ਟੱਕ ਕਰਾਂਗੇ ਆਪਾਂ ਡੀਜ਼ਲ ਤੇਲ ਲੈਣਾ ਗਾ। ਡੀਜ਼ਲ ਤੇਲ ਆਪਣੇ ਆਮ ਹੀ ਕਿਸਾਨ ਭਰਾਵਾਂ ਦੇ ਹੁੰਦੇ ਹੀ ਘਰਾਂ ਦੇ ਵਿੱਚ, ਅਤੇ ਇਹ ਵੀ ਆਪਾਂ ਉਨੇ ਹੀ ਮਿਲ ਕੇ ਪਾ ਲੈਣਾ ਜਿੰਨਾ ਆਪਾਂ ਸਰ੍ਹੋਂ ਦਾ ਤੇਲ ਪਾਇਆ ਸੀਗਾ। ਅਤੇ ਜਿੰਨੀਆਂ ਵੀ ਚੀਜ਼ਾਂ ਆਪਾਂ ਇੱਕੋ ਜਿਹੀਆਂ ਮਾਤਰਾ ਦੇ ਵਿੱਚ ਪਾਵਾਂਗੇ, ਫਿਰ ਇਹ ਦਵਾਈ ਹੈ ਜਿਹੜੀ ਤਿਆਰ ਹੋਊਗੀ। ਬਿਲਕੁਲ ਸਸਤੀ ਜਿਹੀ ਦਵਾਈ ਆ, ਤੁਹਾਡੇ ਪਸ਼ੂਆਂ ਦੇ ਮੱਖੀ ਲੜਨੀ ਤਾਂ ਗੱਲ ਦੂਰ ਆ ਅਤੇ ਨੇੜੇ ਵੀ ਨਹੀਂ ਆਊਗੀ। ਜਿਵੇਂ ਕਿ ਹੁਣ ਆਪਾਂ ਨੂੰ ਪਤਾ ਕਿ ਗਰਮੀ ਦੇ ਵਿੱਚ ਨਹੀਂ ਮੱਛਰ ਅਤੇ ਮੱਖੀ ਪਸ਼ੂ ਨੂੰ ਟਿਕਣ ਨਹੀਂ ਦਿੰਦੇ, ਦੁੱਧ ਵੀ ਘੱਟ ਜਾਂਦੇ ਆ, ਪਸ਼ੂ ਕਮਜ਼ੋਰ ਵੀ ਹੋ ਜਾਂਦੇ, ਲਿੱਸੇ ਹੋ ਜਾਂਦੇ ਆਹ। ਦੇਖ ਸਕਦੇ ਹੋ, ਦੋ ਟੱਕ ਆਪਾਂ ਸਰ੍ਹੋਂ ਦੇ ਤੇਲ ਦੇ ਪਾ ਲਏ, ਦੋ ਟੱਕ ਪਾ ਲਏ ਆਪਾਂ ਡੀਜ਼ਲ ਦੇ ਤੇਲ ਦੇ। ਇਹਨੂੰ ਚੰਗੀ ਤਰ੍ਹਾਂ ਆਪਾਂ ਹਿਲਾ ਲੈਣਾ। ਹਿਲਾਉਣ ਤੋਂ ਬਾਅਦ ਦੇ ਵਿੱਚ ਇਹਦੇ 'ਚ ਆਪਾਂ ਇੱਕ ਚੀਜ਼ ਹੋਰ ਐਡ ਕਰਾਂਗੇ, ਉਹ ਵੀ ਸਸਤੀ ਜਿਹੀ ਮਿਲ ਜਾਂਦੀ ਆਪਾਂ ਨੂੰ, ਹਰੇਕ ਦੁਕਾਨ ਤੋਂ ਬਾਜ਼ਾਰ 'ਚੋਂ ਮਿਲ ਜਾਣੀ ਹੈ। ਇਹ ਆਪਾਂ ਲਿਆਉਣੀਆਂ ਫਰਨੈਲ ਦੀਆਂ ਗੋਲੀਆਂ। ਫਰਨੈਲ ਦੀਆਂ ਗੋਲੀਆਂ ਤੁਸੀਂ ਇਹਨੂੰ ਚੰਗੀ ਤਰ੍ਹਾਂ ਕੁੱਟ ਲੈਣਾ ਕਾਸੇ ਦੇ ਨਾਲ ਵੀ, ਇਹਨੂੰ ਪੁੜੀ ਦੇ ਵਿੱਚ ਹੀ ਕੁੱਟ ਲਿਓ, ਖੋਲ੍ਹਣ ਦੀ ਲੋੜ ਨਹੀਂ ਤੁਹਾਨੂੰ। ਜਦੋਂ ਵੀ ਤੁਸੀਂ ਇਹ ਕੁੱਟ ਕੇ ਬਰੀਕ ਕਰਕੇ ਬਿਲਕੁਲ, ਫੇਰ ਤੁਸੀਂ ਇਹ ਜਿਹੜੀਆਂ ਇਹ ਵੀ ਐਡ ਕਰਨੀਆਂ ਉਹਦੇ ਵਿੱਚ, ਦਵਾਈ ਦੇ ਤੇਲ ਦੇ ਵਿੱਚ, ਅਤੇ ਇਹਨੂੰ ਕੁੱਟ ਲਈਏ ਆਪਾਂ ਚੰਗੀ ਤਰ੍ਹਾਂ। ਦੇਖੋ ਤੁਸੀਂ ਇਹਨੂੰ ਇਸ ਤਰ੍ਹਾਂ ਕੁੱਟ ਲਿਓ ਕਾਸੇ ਦੇ ਨਾਲ, ਬਹੁਤ ਛੇਤੀ ਕੁੱਟੀਆਂ ਜਾਂਦੀਆਂ, ਕੋਈ ਜ਼ਿਆਦਾ ਕਰੜੀਆਂ ਨਹੀਂ ਹੁੰਦੀਆਂ ਇਹ। ਅਤੇ ਮੁੜ ਕੇ ਪੁੜੀ ਨੂੰ ਖੋਲ੍ਹ ਕੇ ਤੁਸੀਂ ਅਤੇ ਇਹ ਬੋਤਲ ਦੇ ਵਿੱਚ ਹੀ ਐਡ ਕਰ ਲੈਣੀਆਂ ਸਿੱਧੀਆਂ। ਦੇਖੋ ਤੁਸੀਂ, ਆਪਾਂ ਪਾ ਲਈਏ ਬੋਤਲ ਦੇ ਵਿੱਚ, ਅਤੇ ਇਹ ਬੋਤਲ ਦੇ ਵਿੱਚ ਆਪਾਂ ਜਿਹੜਾ ਤੇਲ ਪਾਇਆ ਸੀ ਪਹਿਲਾਂ ਸਰ੍ਹੋਂ ਦਾ ਤੇਲ, ਫਿਰ ਡੀਜ਼ਲ, ਅਤੇ ਵਿੱਚ ਪਾ ਲੈਣੀ ਆਪਾਂ ਫਰਨੈਲ ਦੀਆਂ ਗੋਲੀਆਂ ਕੁੱਟ ਕੇ, ਅਤੇ ਇਹਨੂੰ ਫਿਰ ਆਪਾਂ ਹਿਲਾਉਣਾ ਚੰਗੀ ਤਰ੍ਹਾਂ। ਅਤੇ ਇਹ ਆਪਣੇ ਕੋਲ ਇੱਕ ਘੋਲ ਤਿਆਰ ਹੋ ਗਿਆ, ਦਵਾਈ ਤਿਆਰ ਹੋ ਗਈ ਜਾਣੀ ਦੀ, ਅਤੇ ਬਹੁਤ ਸਮਾਂ ਚੱਲ ਜਾਂਦੀ ਆ ਨਾਲੇ, ਅਤੇ ਨਾਲੇ ਸਸਤੀ ਚੀਜ਼ ਆ, ਕੋਈ ਤੁਹਾਨੂੰ ਸਾਈਡ ਇਫੈਕਟ ਨਹੀਂ ਹੈਗੀ। ਨਾਲੇ ਪਸ਼ੂਆਂ ਨੂੰ ਭਣਾ ਦੀ ਤੁਸੀਂ ਪਸ਼ੂਆਂ ਦੀ ਖੁਰਨੀ ਦੇ ਉੱਤੇ ਪਾਈ ਚੱਲਿਓ, ਪਸ਼ੂਆਂ 'ਤੇ ਛਿੜਕੀ ਚੱਲਿਓ, ਪਸ਼ੂ ਚੱਟੀ ਜਾਣ ਤਾਂ ਵੀ ਨੁਕਸਾਨ ਨਹੀਂ ਹੋਣ ਵਾਲਾ ਕੋਈ। ਅਤੇ ਜਿਹੜੀਆਂ ਆਪਾਂ ਮੈਡੀਕਲ ਤੋਂ ਦਵਾਈਆਂ ਲਿਆਉਂਦੇ ਹਾਂ, ਤੇਜ਼ ਤੋਂ ਤੇਜ਼ ਦਵਾਈਆਂ ਪਈਆਂ, ਜੇ ਉਹ ਜ਼ਿਆਦਾ ਡੋਜ਼ ਪਾਈ ਜਾਂਦੀ ਹੈ ਤਾਂ ਪਸ਼ੂਆਂ ਦੀ ਚਮੜੀ ਖਰਾਬ ਹੋ ਜਾਂਦੀ ਆ, ਜਾਂ ਪਸ਼ੂਆਂ ਦੇ ਫਿਰ ਚੜ੍ਹਨ ਦਾ ਵੀ ਦਿੱਕਤ ਰਹਿੰਦੀ ਆ। ਇਹ ਤੁਸੀਂ ਇਸ ਤਰ੍ਹਾਂ ਇਹਨੂੰ ਫਰਨੈਲ ਨੂੰ ਸਾਰੀ ਨੂੰ ਵਿੱਚ ਪਾ ਕੇ ਤੇਲ ਵਾਲੀ ਸ਼ੀਸ਼ੀ ਦੇ ਵਿੱਚ ਅਤੇ ਇਹਨੂੰ ਹਿਲਾ ਲਿਓ। ਹਿਲਾਉਣ ਤੋਂ ਬਾਅਦ ਦੇ ਵਿੱਚ ਆਪਣੇ ਕੋਲ ਇੱਕ ਇਹ ਘੋਲ ਤਿਆਰ ਹੋ ਗਿਆ। ਤੁਸੀਂ ਹਰ ਰੋਜ਼ ਪਸ਼ੂ ਨੂੰ ਨਵ੍ਹਾ ਕੇ ਅਤੇ ਪਸ਼ੂਆਂ ਜਿੱਥੇ ਬੰਨ੍ਹਦੇ ਹੋ ਉੱਥੇ ਛਿੜਕਾਅ ਕਰ ਦਿਓ, ਪਸ਼ੂਆਂ ਦੇ ਉੱਪਰ ਛਿੜਕਾਅ ਕਰ ਦਿਓ, ਅਤੇ ਪਸ਼ੂਆਂ ਦੇ ਮੱਖੀ ਮੱਛਰ ਨੇੜੇ ਵੀ ਨਹੀਂ ਆਊਗਾ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ।